ਪਰਮ ਪੂਜਨੀਕ ਸਤਿਕਾਰਯੋਗ ਸਾਧ ਸੰਗਤ ਜੀ, ਪੇਸ਼ ਕਰ ਰਹੇ ਹਾਂ ਉਸ ਰੱਬੀ ਕਲਾ ਦਾ ਨਮੂਨਾ ਦੁਨੀਆ ਸਾਜਣਹਾਰੇ ਦੇ ਚਰਨਾਂ ਵਿੱਚ। ਜੇ ਚਾਹੇ ਉਹ ਤਖਤ ਬਿਠਾ ਦੇ, ਜੇ ਚਾਹੇ ਤੇ ਉਹ ਭੀਖ ਮੰਗਾ ਦੇ। ਸ਼ਾਇਰ ਕਹਿੰਦਾ ਹੈ, ਬਾਦਸ਼ਾਹ ਦੇ ਪਲੰਗ ਨਿਵਾਰਦੇ ਨੇ, ਧੂਣਾ ਫਖਰ ਦਾ ਜੰਡ ਪਲਾ ਹੁੰਦਾ। ਅੱਜ ਵੇਖੀਏ ਮਾਰਦਾ ਹੁਸਨ ਚਮਕਾਂ ਅਤੇ ਕੱਲ ਨੂੰ ਢੇਰ ਸਵਾਹ ਹੁੰਦਾ। ਮਨੀ ਫਨੀ ਨੇ ਸੀਸ ਤੇ ਰੱਖ ਦਿੱਤੀ, ਰੱਬ ਕਿਹੋ ਜਿਹਾ ਬੇਪਰਵਾਹ ਹੁੰਦਾ। ਬੱਗਾ ਰੰਗ ਬਣਾਤਾ ਬਗਲਿਆਂ ਦਾ, ਕੋਲਾਂ ਬੁਲਬੁਲਾਂ ਰੰਗ ਸਿਆਹ ਹੁੰਦਾ। ਆਓ ਤੱਕੀਏ ਝੋਕ ਛੰਦ ਦੀਆਂ ਲੈਣਾਂ। ਕਵੀਸ਼ਰੀ ਜਥਾ ਭਾਈ ਜਰਨੈਲ ਸਿੰਘ ਸਭਰਾਵਾਂ ਵਾਲੇ ਸਾਥ ਦੇ ਰਹੇ ਨੇ ਭਾਈ ਮੇਜਰ ਸਿੰਘ ਜੀ ਅਤੇ ਭਗਵੰਤ ਸਿੰਘ ਜੀ ਗਿੱਲ। ਇਉਂ ਬੇਨਤੀ ਕੀਤੀ ਜਾ ਰਹੀ ਹੈ।
ਮੇਰਾ ਸਿਰ ਝੁਕਦਾ ਦਾਤਾ ਤੇਰੀ ਖੁਦਾਈ ਨੂੰ, ਬੀਤ ਗਏ ਜੁਗ ਅਨੇਕਾਂ ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਲਾਰੇ ਵੇਖਿਆ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ।
ਉਹ ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ, ਕੈਸੇ ਢੰਗ ਨਾਲ ਬਣਾਈ ਆਪੇ ਦਿਨ ਰਾਤ ਤੂੰ। ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ, ਤੇਰਾ ਦਸ ਲੇਖਾ ਕਿਵੇਂ ਸਕਦਾ ਉਤਾਰ ਮੈਂ। ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਉਹ ਕਿੱਥੇ ਦਸ ਬਹਿ ਕੇ ਦਾਤਾ ਘੜਿਆ ਸੰਸਾਰ ਨੂੰ, ਸਭਨਾ ਦੀ।